Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਹਰਿਆਣਾ ਨੂੰ ਮਿਲਿਆ ਇੱਕ ਹਜ਼ਾਰ ਤਰਿਆਨਵੇਂ ਕਰੋੜ ਰੁਪਏ ਦਾ ਮੁਆਵਜ਼ਾ, ਪਰ ਪੰਜਾਬ ਨੂੰ ਮਿਲਿਆ ਸਿਰਫ ਤਰਿਆਨਵੇਂ ਕਰੋੜ। ਕੀ ਇਹ ਬਾਦਲ ਸਰਕਾਰ ਦੀ ਅਣਗਹਿਲੀ ਹੈ ਜਾਂ ਕੇਂਦਰ ਦਾ ਪੰਜਾਬ ਨਾਲ ਵਿਤਕਰਾ?
ਪੰਜਾਬ ਦੇ ਨਾਲ ਅਸੀਂ ਕਹਿੰਦੇ ਹਾਂ ਕਿ ਬੜਾ ਵੱਡਾ ਵਿਤਕਰਾ ਕੀਤਾ ਜਾ ਰਿਹਾ ਕਿ ਸਾਡੇ ਪੰਜਾਬ ਦੇ ਵਿੱਚ ਹਰਿਆਣੇ ਤੋਂ ਵੱਡੀ ਸਟੇਟ ਏ, ਵੱਧ ਕਣਕ ਬੀਜੀ ਜਾਂਦੀ ਏ, ਨੁਕਸਾਨ ਵੱਧ ਹੋਇਆ ਹੈ, ਪਰ ਵੇਖੋ ਐਡਾ ਵੱਡਾ ਵਿਤਕਰਾ ਸਰਕਾਰ ਨੇ ਸਾਡੇ ਨਾਲ ਸੈਂਟਰ ਨੇ ਕੀਤਾ ਹੈ ਔਰ ਕੀਤਾ ਹੈ ਪੰਜਾਬ ਸਰਕਾਰ ਦੀ ਅਣਗਹਿਲੀ ਕਾਰਨ। ਉਹ ਜਿੱਥੇ ਹਰਿਆਣੇ ਨੂੰ ਇੱਕ ਹਜ਼ਾਰ ਤਰਾਨਵੇਂ ਕਰੋੜ ਮਿਲਿਆ ਹੈ ਔਰ ਪੰਜਾਬ ਸਰਕਾਰ ਨੇ ਨੱਬੇ ਕਰੋੜ ਰਿਲੀਜ਼ ਕੀਤਾ ਹੈ, ਇਹ ਅਸੀਂ ਇਹ ਸਰਕਾਰ ਦੀ ਨਲਾਇਕੀ ਸਮਝਦੇ ਹਾਂ। ਜਦੋਂ ਕਿ ਕਣਕ ਪੱਚੀ ਲੱਖ ਮੈਟ੍ਰਿਕ ਟਨ ਘਟੀ ਏ, ਕੋਈ ਬਾਰਿਸ਼ ਨੇ ਨੁਕਸਾਨ ਕੀਤਾ ਹੈ, ਉਹ ਅਰਬਾਂ 'ਚ ਬਣਦਾ ਹੈ। ਉਹਦੇ ਲਈ ਸਾਡੀ ਡਿਮਾਂਡ ਹੈ ਕਿ ਕਿਸਾਨ ਨੂੰ ਜਿਹੜਾ ਹੈ ਉਹ ਘੱਟੋ ਘੱਟ ਜਿਹੜਾ ਕੁਆਂਟਲ ਤੇ ਪੰਜ ਸੌ ਰੁਪਈਆ ਬੋਨਸ ਦਿੱਤਾ ਜਾਵੇ।
ਪੰਜਾਬ 'ਚ ਬੇਮੌਸਮੀ ਬਾਰਿਸ਼ ਕਾਰਨ ਕਿਸਾਨਾਂ ਦਾ ਕਣਕ ਦਾ ਪ੍ਰਤੀ ਏਕੜ ਚਾਰ ਪੰਜ ਕੁਇੰਟਲ ਝਾੜ ਘਟਿਆ ਹੈ। ਕਈ ਕਿਸਾਨਾਂ ਦਾ ਤਾਂ ਦਸ ਕੁਇੰਟਲ ਵੀ ਝਾੜ ਘਟਿਆ ਹੈ ਤੇ ਕਈਆਂ ਦੀ ਤਾਂ ਪੂਰੀ ਫਸਲ ਤਬਾਹ ਹੋ ਗਈ। ਇੰਨਾ ਹੀ ਨਹੀਂ, ਘਾਟੇ ਕਾਰਨ ਕਿਸਾਨਾਂ ਨੇ ਖੁਦਕੁਸ਼ੀਆਂ ਵੀ ਕੀਤੀਆਂ। ਪਰ ਸਵਾਲ ਉੱਠਦਾ ਹੈ, ਕਿਸਾਨ ਪੱਖੀ ਕਹਾਉਣ ਵਾਲੇ ਪ੍ਰਕਾਸ਼ ਸਿੰਘ ਬਾਦਲ ਕੇਂਦਰ ਤੋਂ ਕਿਸਾਨਾਂ ਲਈ ਹੱਕ ਕਿਉਂ ਨਹੀਂ ਦਵਾ ਸਕੇ, ਜਦ ਕਿ ਕੇਂਦਰ 'ਚ ਉਹਨਾਂ ਦੀ ਭਾਈਵਾਲ ਸਰਕਾਰ ਹੈ?
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.